ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ। ਮਹਾਂ ਵੀ ਚਾਚੇ ਹੋਰਾਂ ਨੂੰ ਦਰਸ਼ਨ ਕਰਾਉਣੇ ਬਹੁਤ ਜ਼ਿਆਦਾ ਜ਼ਰੂਰੀ ਸੀਗੇ। ਸਮਾਂ ਸਾਡੇ ਕੋਲ ਹੈਗਾ ਤਾਂ ਇਹ ਸਮੇਂ ਦੇ ਹਿਸਾਬ ਨਾਲ ਇਹਨਾਂ ਨੂੰ ਹੁਣ ਐਵੇਂ ਮੁੜ ਕੇ ਪਤਾ ਨਹੀਂ ਦਿੱਲੀ ਆ ਹੋਣਾ, ਪਤਾ ਨਹੀਂ ਆ ਹੋਣਾ। ਇਹਨਾਂ ਨੂੰ ਮਹਾਂ ਜੀ ਦਰਸ਼ਨ ਜ਼ਰੂਰ ਕਰਵਾ ਦਈਏ ਆਪਾਂ। ਤੇ ਚਾਚਾ, ਮੈਂ ਥੋੜ੍ਹਾ ਜਿਹਾ ਕਿ ਇੱਕ ਵਾਰ ਉਹ ਕਰਨਾ ਯਾਰ, ਮੇਰੇ ਨਿੱਕਰ ਪਾਈ ਹੋਈ ਆ, ਇਹਨੂੰ ਮੈਂ ਚੇਂਜ ਕਰਨਾ ਮਾੜਾ ਸਾਈਡ ਪਰ ਖੜ੍ਹ ਕੇ ਆਪਾਂ ਨੇ, ਹਨਾ। ਪਾਪਾ ਜੀ, ਤੁਹਾਡੇ ਵਾਲੇ ਹੈ ਦੇ ਵਿੱਚ ਦੇਖਣਾ ਕਿ ਬੈਗ 'ਚ ਦੇਖਾਂ, ਦੋਨਾਂ 'ਚ ਮੇਰੇ 'ਚ ਇੱਕ ਤੇ ਉਹਦੇ ਵਿੱਚ ਉਹ ਹੈ ਮੇਰੀ ਉਹ ਲੋਅਰ। ਚਲੋ ਵੈਸੇ ਜੀ ਖੜ੍ਹ ਜਾਓ ਜੀ ਮਾੜਾ ਜਿਹਾ, ਹੁਣ ਇੱਕ ਵਾਰ ਬਾਅਦ 'ਚ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ। ਲਓ ਜੀ, ਗੁਰਦੁਆਰੇ ਦੇ ਫਰੰਟ ਵਿੱਚ ਹੈਗਾ ਗਠੜੀ ਘਰ, ਦੋਨੋਂ ਚੱਲੇ ਹੋਏ ਆ ਜੀ ਹੁਣ। ਅੱਜ ਸੰਗਤ ਕਾਫੀ ਆਈ ਹੋਈ ਹੈ ਬਾਬੇ ਦੀ ਦਇਆ ਨਾਲ। ਗਠੜੀ ਘਰ ਦੇ ਵਿੱਚ ਭਾਈ ਜਮ੍ਹਾਂ ਕਰਵਾਤੇ ਅਸੀਂ ਤੇ ਉਸ ਤੋਂ ਬਾਅਦ ਵਿੱਚ ਜੁੱਤੇ ਜਾਤੇ ਖੋਲ੍ਹਤੇ। ਹੁਣ ਟੇਕਣ ਚੱਲੇ ਜੀ ਮੱਥਾ, ਪਹਿਲਾਂ ਜਾ ਕੇ ਉੱਪਰ ਦੇਗ ਕਰਾਵਾਂਗੇ। ਲਓ ਜੀ, ਗੁਰੂ ਘਰ ਦੇ ਦਰਸ਼ਨ ਕਰਾਉਂਦੇ ਆਪਾਂ ਤੁਹਾਨੂੰ ਸਾਹਮਣੇ ਤੋਂ। ਵਾਹਿਗੁਰੂ, ਵਾਹਿਗੁਰੂ। ਕਰਾ ਲਓ ਕੜਾਹ ਪ੍ਰਸ਼ਾਦ ਫਿਰ। ਕੜਾਹ ਪ੍ਰਸ਼ਾਦ ਕਰਾ ਲੈਣਾ ਤਾਂ ਮੈਂ ਜਾ ਕੇ 100 ਕੁ ਰੁਪਏ ਦਾ ਕਰਵਾ ਲਓ। ਵਾਹਿਗੁਰੂ। ਵਾਹਿਗੁਰੂ। ਅਰਦਾਸ ਬੇਨਤੀਆਂ ਹੋਣ ਲੱਗ ਗਈਆਂ ਜੀ। ਮੂਹਰੇ ਲਾਤੀ ਜੀ ਸੰਗਲੀ। ਅਰਦਾਸਾਂ ਵਿੱਚ ਸ਼ਾਮਲ ਹੋ ਗਏ, ਬੜੇ ਭਾਗਾਂ ਵਾਲੇ ਆ ਜੀ ਮੇਰੇ ਬਾਪੂ ਰਾਈਂ।
ਸੁਭਾਇਮਾਨ ਹੈ ਜੀ।
ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਨ ਸਾਨੂੰ ਸਾਰਿਆਂ ਨੂੰ ਗੁਰਬਾਣੀ, ਗੁਰੂ ਉਪਦੇਸ਼। ਇਸੇ ਤਰ੍ਹਾਂ ਮਿੱਠਾ ਪੱਤੀ ਸਰਵਣ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਅੱਜ ਸਿੱਖ ਪੰਥ ਦੇ ਮਹਾਨ ਜਰਨੈਲ ਭਾਈ ਸਾਹਿਬ ਭਾਈ ਬੰਦੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਜੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਗੁਰਸਿੱਖੀ ਜੀਵਨ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਕਰਨ। ਬੇਨਤੀ ਹੈ ਕਿ ਪਾਵਨ ਸਥਾਨ ਵਿਖੇ ਹਰ ਐਤਵਾਰ ਅੰਮ੍ਰਿਤ ਸੰਚਾਰ ਦੇ ਦੀਵਾਨ ਸਜਾਏ ਜਾਂਦੇ ਨੇ। ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤਪਾਨ ਨਹੀਂ ਕੀਤਾ, ਭਾਈ ਅੰਮ੍ਰਿਤਪਾਨ ਕਰਕੇ ਗੁਰੂ ਵਾਲੇ ਬਣੋ ਆਪਣੇ।
ਵਾਹਿਗੁਰੂ। ਪਹੁੰਚ ਗਏ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦਾ ਸਥਾਨ ਹੈ ਇੱਥੇ ਜੀ ਇਹ। ਤੇ ਇੱਧਰ ਹੈ ਗੁਰਦੁਆਰਾ ਜੀ ਉੱਪਰ ਸ਼ੀਸ਼ਗੰਜ ਸਾਹਿਬ। ਪਾਪਾ ਜੀ ਉਹਨਾਂ ਨੂੰ ਉਧਰ ਹੱਥ ਮੂੰਹ ਧੋਣ ਵਾਸਤੇ ਮੰਦਰ ਭੇਜਤਾ, ਵੀਡੀਓ ਸਾਨੂੰ ਬਣਾਉਣ ਨਹੀਂ ਦਿੱਤੀ ਤੇ ਮਨਾ ਕਰਦੇ ਜੀ, ਇੱਕ ਨਹੀਂ ਬੰਗਲਾ ਸਾਹਿਬ ਦੇ ਵਿੱਚ ਮਨਾ ਕਰ ਰਹੇ ਸੀਗੇ ਜੀ। ਫਿਰ ਕਿਆ ਕਰ ਸਕਦੇ ਹਾਂ ਹੁਣ, ਤੁਸੀਂ ਵੀ ਹਾਜ਼ਰੀ ਇੱਥੇ ਤੇ ਲਵਾ ਲਓ ਬਾਬਿਓ ਗੁਰਦੁਆਰਾ ਸਾਹਿਬ ਦੀ। ਤੇ ਹੁਣ ਮੈਂ ਜਾ ਕੇ ਮੱਥਾ ਟੇਕ ਕੇ ਜੇ ਤਾਂ ਝੋਲੀ ਸੀ ਜੇ ਬਣਦੀ ਹੋਈ ਬਣਾ ਲਾਂਗਾ, ਨਹੀਂ ਜੀ ਉਹਦੇ ਬਾਅਦ ਫਿਰ ਮਿਲਦੇ ਹਾਂ ਜੀ। ਮੈਂ ਜਦੋਂ ਬਾਜ਼ਾਰ ਦੇ ਵਿੱਚ ਜਾਊਂਗਾ, ਬਾਪੂ ਨੇ ਕਹਿੰਦਾ ਇਸ ਤਾਂ ਜਾਣਾ ਨਹੀਂ ਘੁੰਮਣ ਬਾਜ਼ਾਰ ਦੇ ਵਿੱਚ, ਬਈ ਅੱਜ ਤਾਂ ਥੱਕੇ ਹੋਏ ਥੋੜ੍ਹਾ ਜਿਹਾ ਕੋ, ਚਲ ਮੈਂ ਤੁਸੀਂ ਆਰਾਮ ਕਰ ਲਿਓ, ਮੈਂ ਥੋੜ੍ਹਾ ਬਾਜ਼ਾਰ 'ਚ ਤਾਂ ਸਮਾਨ ਖਰੀਦ ਲਿਆਵਾਂ ਜੀ ਜਾ ਕੇ ਮੱਥਾ ਟੇਕ ਕੇ। ਉਹਦੇ ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਕਹਿ ਦਿੱਤਾ ਸੀਗਾ। ਚਲੋ ਠੀਕ ਹੈ ਜੀ ਫਿਰ। ਗਰਮੀ ਨੇ ਵੱਟ ਤੋੜੇ ਪਏ ਆ। ਸਮਾਨ ਤਾਂ ਬਥੇਰਾ ਸਸਤਾ ਔਰ ਤੇ ਜਿਹਨੇ ਲੈ ਕੇ ਜਾਣਾ ਹੋਵੇ, ਜਿੰਨਾ ਸਸਤਾ ਕਹਿ ਦੋ ਉਨਾ ਸਸਤਾ। ਉਹ ਕਿੱਦਾਂ ਲਾਤਾ?
100 ਰੁਪਏ।
ਅੱਛਾ, 100 ਰੁਪਈਏ ਹੈਂ, ਠੀਕ ਹੈ। ਸਮਾਨ ਤਾਂ ਜਿੰਨਾ ਕਹਿ ਦੋ ਉਨਾ ਹੈ ਇੱਥੇ, ਪਰ ਗਰਮੀ ਉਹ ਇੰਨੀ ਹੈ ਨਾ ਵੀ ਬੁਰਾ ਹਾਲ ਹੋਇਆ ਵਾ, ਕੁਛ ਨਹੀਂ ਖਰੀਦਣ ਨੂੰ ਜੀ ਕਰਦਾ ਹੈਗਾ। ਕਿਆ ਕਰੀਏ ਹੁਣ, ਤਾਂ ਬਸ ਟੱਬਰ ਨੂੰ ਉਹਨਾਂ ਦੀ ਡਿਊਟੀ ਲਾ ਦੇਣੀ ਆ ਵੀ ਦੇਖ ਲਿਓ ਜੇ ਤੁਹਾਡੇ ਕੋਈ ਰੋਪੜ ਭਾਈ ਪਸੰਦ ਆਉਂਦੀ ਚੀਜ਼।
ਗਰਮੀ ਦੇ ਦਿਨ ਆ, ਚੱਕਰ ਕਿਆ ਕਰੀਏ। ਇੰਨਾ ਸ਼ੁਕਰ ਕਰੋ ਵੀ ਉੱਪਰ ਤੇ ਬੱਦਲ ਆ ਉੱਧਰ, ਪਰ ਗੁੰਮ ਹੋਇਆ ਪਿਆ ਸਾਰੇ ਦਾ ਸਾਰਾ ਹੀ। ਪਾਪਾ ਜੀ ਨੇ ਵੀ ਆਰਾਮ ਕਰ ਲਿਆ, ਮੈਨੂੰ ਘੰਟਾ ਡੇਢ ਘੰਟਾ ਹੋ ਗਿਆ ਘੁੰਮਦੇ ਨੂੰ। ਉਹਨਾਂ ਨੂੰ ਜਾ ਕੇ ਚੱਕਦਾ ਮੈਂ।
ਗੁਰ ਸਤਿਗੁਰ ਸੰਗ ਕੀ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ।
ਲਓ ਜੀ, ਹੁਣ ਚੱਲ ਪਏ ਜੀ ਅਸੀਂ ਦਿੱਲੀ ਤੋਂ। ਵੀਡੀਓ ਵੂਡੀਓ ਤਾਂ ਇਹੋ ਜਿਹੀ ਬਣੀ ਇੱਥੇ, ਜਦ ਕਿ ਬਣਨੀ ਬਹੁਤ ਸੋਹਣੀ ਚਾਹੀਦੀ ਸੀ ਵੀਡੀਓ ਇੱਥੇ। ਮੌਸਮ ਹੁਣ ਠੀਕ ਹੋ ਗਿਆ, ਜਿਵੇਂ ਜਿਵੇਂ ਸ਼ਾਮ ਜਿਹੀ ਹੋ ਜਾਂਦੀ ਆ, ਫਿਰ ਘਰ ਵੀ ਪਹੁੰਚਣਾ ਰਾਤ ਬਰਾਤ, ਇੱਕ ਅੱਧਾ ਚੱਕਰ ਥੋੜ੍ਹਾ ਆ। ਹੁਣ ਲਾਲ ਕਿਲ੍ਹੇ ਦੇ ਕੋਲ ਸਾਡੀ ਗੱਡੀ ਖੜ੍ਹੀ ਹੈ ਜੀ। ਉਹੀ ਮੁੰਡਾ ਜਿਹੜਾ ਪਹਿਲਾਂ ਲੈ ਕੇ ਆਇਆ ਸੀ ਸਾਨੂੰ, ਉਹਦਾ ਮੈਂ ਨੰਬਰ ਲੈ ਲਿਆ ਸੀਗਾ। ਉਹ ਕਹਿੰਦਾ ਮੈਂ ਰੋਜ਼ ਬਾਈ ਦਿੱਲੀ ਆਉਂਦਾ, ਵੀ ਮੈਨੂੰ ਇੱਕ ਵਾਰ ਫੋਨ ਕਰਕੇ ਦੇਖ ਲਿਓ। ਪਰ ਉਹਨੂੰ ਮੈਂ ਫੋਨ ਕਰ ਲਿਆ ਸੀਗਾ ਜੀ, ਅਤੇ ਉਹ ਕਹਿੰਦਾ ਵੀ ਮੈਂ ਪਹੁੰਚ ਜਾਣਾ 6 ਵਜੇ ਤੱਕ ਇੱਥੇ। 6:30 ਹੋ ਗਏ, ਬਸ ਪਹੁੰਚਣੇ ਵਾਲਾ ਹੀ ਆ ਸਾਡੇ ਕੋਲ ਉਹ। ਅੱਛਾ, ਇੱਧਰ ਤਾਂ ਨਹੀਂ ਜਾਣਾ ਕੋਈ, ਦੇਖ ਲਓ ਜੇ ਦੇਖਣਾ ਹੈਗਾ, ਸਾਈਡ ਸਾਈਡ ਚੱਲਦੇ ਆ। ਹਾਂ, ਕੁਛ ਜਵਾਕਾਂ ਨੂੰ ਕਈ ਵਾਰ ਪਸੰਦ ਆ ਜਾਂਦੀ ਕੋਈ ਚੀਜ਼। ਹਾਂ, ਬਹੁਤ ਸੋਹਣਾ ਸਮਾਨ ਆਇਆ ਤਾਂ ਇੱਥੇ, ਲੈਦਰ ਦੇ ਬੈਗ। ਗਰਮੀ ਨੇ ਮੇਰੀ ਨਾ ਮੱਤ ਮਾਰਤੀ ਹੈ ਤਾਂ ਬਹੁਤ ਸੋਹਣਾ ਤਾਂ ਸਮਾਨ ਇੱਥੇ। ਕਿਆ ਕਰਦਾ ਮੈਂ, ਬਹੁਤ ਵਧੀਆ।
ਵਿੱਚ ਵਿੱਚ ਚਾਚੇ ਹੋਰਾਂ ਨੂੰ ਵਿਚਾਰਿਆਂ ਨੂੰ ਬੈਗ ਫੜਾ ਕੇ ਫਿਰ ਮੈਨੂੰ ਮੂਵੀ ਬਣਾਉਣੀ ਪੈਂਦੀ ਹੈ ਜੀ। ਇਹ ਆ ਗਿਆ ਜੀ, ਉਹ ਸਾਹਮਣੇ ਆ ਗਿਆ ਜੀ ਲਾਲ ਕਿਲ੍ਹਾ। ਲਾਲ ਕਿਲ੍ਹੇ ਦੇ ਸਾਹਮਣੇ ਹੀ ਜਿਹੜਾ ਗੇਟ ਜਾਂਦਾ ਜੀ, ਉਹ ਸ਼ੀਸ਼ਗੰਜ ਸਾਹਿਬ ਨੂੰ ਜਾਂਦਾ, ਚਾਂਦਨੀ ਚੌਕ ਨੂੰ। ਤੇ ਸਾਡੀ ਕੈਬ ਹੈ ਜਿਹੜੀ ਆ ਕੇ ਉੱਥੇ ਰੁਕ ਗਈ ਹੋਈ ਹੈ ਜੀ ਸਾਹਮਣੇ। ਦਿੱਲੀ ਤੋਂ ਨਿਕਲ ਕੇ ਜੀ ਅਸੀਂ ਆ ਗਏ ਜੀ ਪਹਿਲਵਾਨ ਦੇ ਢਾਬੇ ਤੇ। ਫਾਦਰ ਸਾਹਿਬ ਕਹਿੰਦੇ ਵੀ ਚਾਹ ਛਕਣੀ ਹੈ। ਮੈਂ ਕਿਹਾ ਜੀ ਜ਼ਰੂਰ ਛਕਾ ਦਿੰਦੇ ਹਾਂ ਚਾਹ ਤੁਹਾਨੂੰ। ਹਾਂ, ਤੇ ਐਂਟਰੀ ਲੈ ਲਈ ਹੋਈ ਅੰਦਰ, ਚਾਹ ਨੂੰ ਆਰਡਰ ਕਰਤਾ ਹੋਇਆ ਆਪਾਂ ਨੇ। ਦੇਖਦੇ ਹੁਣ ਕਿੰਨੇ ਕੁ ਟਾਈਮ 'ਚ ਇੱਥੇ ਫ੍ਰੀ ਹੁੰਦੇ ਆ। ਅਗਲੇ ਸਟੇਸ਼ਨ ਤੇ ਕਿਤੇ ਰੋਟੀ ਖਾਵਾਂਗੇ ਦੇਖ ਕੇ। ਏਸੀ ਹੈ ਉਰੇ ਹਨ, ਪੂਰਾ ਏਸੀ। ਆ ਗਈ ਚਾਹ।
ਆਹੋ, ਆਹੋ, ਆਹੋ। ਦਿੱਲੀ ਦੀ 1700, 1800 ਦੀ ਖਾਣੀ ਹੈ, 1700-1800 ਦੀ।
ਲਓ ਜੀ, ਰਸਤੇ ਦੇ ਵਿੱਚ ਆ ਗਿਆ ਜੀ ਹੁਣ ਢਾਬਾ, ਉਹ ਵੀ ਚੰਡੀਗੜ੍ਹੀਆਂ ਦਾ। ਮਹਾਂ ਵੀ ਚਲੋ ਲੰਗਰ ਪਾਣੀ ਛਕ ਕੇ ਚੱਲਦੇ ਆਂ। ਬੜੀਆਂ ਸੋਹਣੀਆਂ ਮੂਰਤੀਆਂ ਖੜਾਈਆਂ ਹੋਈਆਂ। ਮੰਜਿਆਂ ਤੇ ਬੈਠ ਕੇ ਖਾਣਾ, ਮੰਜਿਆਂ ਤੇ ਬੈਠ ਕੇ ਖਾਓ। ਹਵਾ ਸੋਹਣਾ ਫਰਾਟਾ ਜਿਹਾ ਚੱਲਦਾ ਇੱਧਰ ਵੀ। ਇੱਧਰ ਇਹਦਾ ਕਿਚਨ ਵਗੈਰਾ ਅੰਦਰ। ਆਰਡਰ ਲਾ ਤਾ ਜੀ ਆਪਾਂ ਨੇ, ਇੱਕ ਕੜਾਹੀ ਪਨੀਰ, ਇੱਕ ਦਾਲ ਮੱਖਣੀ। ਕਿੰਨਾ ਕੁ ਟਾਈਮ ਲੱਗੂਗਾ? ਹੈਂ, ਠੀਕ ਹੈ, ਚੱਕ ਦੇ ਫੱਟੇ ਫਿਰ, ਛੇਤੀ ਦੇ ਕੇ।
ਪਹੁੰਚ ਗਏ ਜੀ ਘਰ ਪਾਪਾ ਜੀ ਨੇ। ਰਾਤ ਦਾ ਵੱਜ ਚੁੱਕਿਆ ਜੀ 1 ਤੇ ਟੈਕਸੀ ਹੋਈ ਆ, ਮੈਨੂੰ ਲੱਗਦਾ ਮੁੰਡਾ ਜਿਹੜਾ ਲੈ ਕੇ ਗਿਆ ਸੀ ਉਹੀ ਵਾਪਸ ਲੈ ਕੇ ਆ ਗਿਆ। ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੜਾ ਵਾਹਿਗੁਰੂ ਜਿਹਾ ਕਰਿਆ, ਕਿਆ ਗੱਲ ਆ?
ਹਾਂ।
ਲੱਤਾਂ ਜਾਮ ਹੋ ਗਈਆਂ ਬੈਠਿਆਂ ਦੀਆਂ।
ਹੋਰ ਕੀ?
ਬੈਠ ਬੈਠ ਥੱਕ ਗਏ ਯਾਰ।
ਸਫ਼ਰ ਹੀ ਬਹੁਤ ਲੰਬਾ ਯਾਰ।
ਚੱਕ। ਪਾਪਾ ਜੀ, ਸਤਿ ਸ੍ਰੀ ਅਕਾਲ ਜੀ।
ਬੈਗ ਕੱਢ ਲਏ ਵਿੱਚੋਂ।
ਬੈਗ ਕੱਢ ਦੇ, ਬੈਗ ਕੱਢ ਦੇ। ਚਲ ਲੈ ਚਲੋ ਅੰਦਰ। ਦੱਸੋ ਸ਼ਾਮ ਚਾਹ ਪਾਣੀ ਕੁਝ?
ਕੁਝ ਨਹੀਂ ਲੈਣਾ।
ਹਾਂ।
ਛੱਡ ਗਿਆ ਮੈਂ ਚਾਚੇ ਘਰ।
ਆ ਜਾ ਬਾਬੇ, ਹੁਣ ਆ ਜਾ।
ਨਾ ਬਸ ਚੱਲਾ ਜੀ ਹੁਣ।
ਆ ਜਾ। ਖਾਣਾ ਜਾ ਕੇ ਹੁਣ।
ਨਹੀਂ, ਬਸ ਚਲੀਏ, ਬੈਗ ਲੈ ਲਓ ਤੁਸੀਂ ਆਪਣਾ, ਅਸੀਂ ਚੱਲਦੇ ਆ। ਸਾਡੀ ਟਰੂਵਲ ਵਾਇਰਲ ਕਰ ਦਿਓ ਮਾੜੀ ਜੀ ਬਸ।
ਚੱਲ। ਮੇਰੀ ਗੱਲ ਸੁਣ, ਹਾਂ, ਤੂੰ ਲੈ ਕੇ ਬੰਦੇ ਸਾਡੇ ਦਿਨ ਚ ਗਿਆ ਤਾਂ ਮੋੜ ਕੇ ਰਾਤ ਨੂੰ ਲਿਆ।
ਸੁਣਾਓ ਜੀ। ਕਿਆ ਕਰੀਏ, ਹਨੇਰਾ ਕਰਤਾ ਬੰਦਿਆਂ ਤੁਹਾਡੇ ਨੇ ਜੀ।
ਅੱਛਾ।
ਹਾਂ।
ਦਿੱਲੀ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਅਗਲੇ ਬਲੌਗ 'ਚ।
ਓਕੇ ਬਾਦਸ਼ਾਹ, ਓਕੇ ਓਕੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਹਾਂ, ਅਗਲੇ ਬਲੌਗ ਚ।
ਮਾੜੇ
ਅਕਾਲ, ਓਕੇ।
ਆ ਆ
ਜਿਹਾ ਧਿਆਨ ਰੱਖਿਓ ਸਾਡੀ ਟਰੈਵਲ ਦਾ ਵੀ।
ਓਕੇ, ਠੀਕ ਹੈ।
ਨੰਬਰ ਸ਼ੇਅਰ ਕਰ ਦਿਓ।
ਓਕੇ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ।
ਓਕੇ।
ਚਲੋ ਜੀ, ਬੈਗ ਰੱਖ ਦੋ, ਮੈਂ ਚੱਕ ਲਿਆਉਂਦਾ ਜੀ ਬੈਗ ਤਾਂ।
ਹਾਂ, ਗੇਟ ਲਾ ਦੇਣਾ ਤੂੰ।
ਮੈਂ ਲਾ ਦਿੰਦਾ ਗੇਟ।
ਲੈ ਲਓ ਕੁਝ ਨਹੀਂ ਮਿਲਦਾ, ਵੀ ਖਾ ਲੈਂਦਾ।